ਅੱਜ ਮੁਕੇਰੀਆਂ ਵਿਖੇ ਸ੍ਰੀ ਗੁਰੂ ਰਵਿਦਾਸ ਜੀ ਦੇ ਦਿਹਾੜੇ ਤੇ ਸ਼ਹਿਰ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਆਗਾਜ਼ ਹੋਇਆ, ਜਿਸ ਵਿੱਚ ਸ਼ਹਿਰ ਦੇ ਸਾਰੇ ਹੀ ਸੇਵਾਦਾਰ ਹਾਜ਼ਰ ਹੋਏ। ਦੂਰ ਦੂਰ ਤੱਕ ਸੰਗਤਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਸਨ। ਥਾਂ ਥਾਂ ਲੋਕਾਂ ਨੇ ਸਟਾਲ, ਫਰੂਟ ਦੇ ਲੰਗਰ ਲਗਾਏ ਹੋਏ ਸਨ। ਹਰ ਪਾਸੇ ਸ੍ਰੀ ਗੁਰੂ ਰਵਿਦਾਸ ਜੀ ਦੀ ਜੈ ਜੈਕਾਰ ਹੋ ਰਹੀ ਸੀ। ਇਸ ਸ਼ੋਭਾ ਯਾਤਰਾ ਵਿੱਚ ਜੈ ਮਾਂ ਚਿੰਤਪੁਰਨੀ ਕਲੱਬ ਦੇ ਪ੍ਰਧਾਨ ਸ੍ਰੀ ਪ੍ਰਦੀਪ ਖਾਤਰਾ ਜੀ ਨੇ ਵੀ ਸ਼ੋਭਾ ਯਾਤਰਾ ਦਾ ਲੰਗਰ ਲਗਾ ਕੇ ਸਵਾਗਤ ਕੀਤਾ। ਇਸ ਮੌਕੇ ਦਰਸ਼ਨ ਮੱਛੀ ਵਾਲਿਆਂ ਨੇ ਫਰੂਟ ਤੇ ਠੰਡੇ ਦਾ ਲੰਗਰ ਲਗਾ ਕੇ ਸੰਗਤਾਂ ਵਿੱਚ ਆਪ ਵਰਤਾਇਆ ਤੇ ਗੁਰੂ ਘਰ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਉੱਘੇ ਸਮਾਜ ਸੇਵਕ ਤੇ ਜੋਗੀ ਸਮਾਜ ਮੁਕੇਰੀਆਂ ਦੇ ਪ੍ਰਧਾਨ ਸ਼੍ਰੀ ਸੋਨੀ ਜੋਗੀ ਜੀ ਨੇ ਆਈਆਂ ਹੋਈਆਂ ਸੰਗਤਾਂ ਨੂੰ ਹਾਰ ਪਾ ਕੇ ਆਦਰ ਸਤਿਕਾਰ ਕੀਤਾ। ਜਨਾਬ 648ਵੇਂ ਪ੍ਰਕਾਸ਼ ਦਿਵਸ ਦੇ ਸਬੰਧ ਵਿੱਚ ਮੁਕੇਰੀਆਂ ਸ਼ਹਿਰ ਵਿੱਚ ਥਾਂ ਥਾਂ ਤੇ ਲੋਕਾਂ ਨੇ ਲੰਗਰ ਲਗਾਏ ਹੋਏ ਸਨ। ਇਸ ਮੌਕੇ ਸਮਾਜ ਸੇਵਕ ਕਮਲ ਖੋਸਲਾ ਜੀ, ਜ਼ਿਲ੍ਹਾ ਮਹਿਲਾ ਪ੍ਰਧਾਨ ਹਰਮਿੰਦਰ ਕੌਰ, ਐਕਸ ਐਮਐਲਏ ਮੈਡਮ ਇੰਦੂ ਬਾਲਾ ਜੀ, ਨਗਰ ਕੌਂਸਲ ਪ੍ਰਧਾਨ ਵਿਨੋਦ ਕੁਮਾਰ ਫੌਜੀ, ਬਿੰਦਰ ਪ੍ਰਧਾਨ, ਕਾਂਗਰਸ ਬਲਾਕ ਪ੍ਰਧਾਨ ਰਵਿੰਦਰ ਸਿੰਘ, ਮੋਹਨ ਲਾਲ ਤੱਖੀ, ਲਲਿਤ ਗਿੱਲ ਪ੍ਰਧਾਨ, ਵਿਜੇ ਨਾਗਲਾ, ਮਾਸਟਰ ਸੁਰਿੰਦਰ ਕੁਮਾਰ, ਬਹੁਜਨ ਸਮਾਜ ਪਾਰਟੀ ਤੋਂ ਬੂਟਾ ਰਾਮ, ਸ਼ਮਸ਼ੇਰ ਸਿੰਘ ਸ਼ੇਰਾ, ਐਮਸੀ ਸਤਪਾਲ, ਸੰਜੀਵ ਕਾਟਲ, ਠਾਕੁਰ ਮੈਡੀਕਲ ਸਟੋਰ, ਰਕੇਸ਼ ਕੁਮਾਰ ਬਿੱਟੂ, ਰਘੁਨਾਥ ਜੋਗੀ, ਮੈਡਮ ਪੂਜਾ ਖੁੱਲਰ, ਜਿਹੜਾ ਲੰਗਰ ਤੇ ਹਜ਼ਾਰਾਂ ਦੀ ਗਿਣਤੀ 'ਚ ਗੁਰੂ ਸੇਵਕ ਹਾਜ਼ਰ ਸਨ।
ਕਿ ਸਾਡੀ ਭੇਟਾ ਗੰਗਾ ਮਾਈ ਰੋੜ੍ਹ ਕੇ ਲੈ ਜਾ ਰਹੀ ਹੈ, ਅਸੀਂ ਖੁਸ਼ ਹੋ ਰਹੇ ਹਾਂ ਕਿ ਸਾਡੀ ਭੇਟਾ ਗੰਗਾ ਮਾਤਾ ਨੇ ਪ੍ਰਵਾਨ
ਵਾਲਮੀਕ ਗੁਰੂ ਰਵਿਦਾਸ ਸ਼ਕਤੀ, ਜੈ
ਪਰ ਕਿਸੇ ਦੀ ਭੇਟਾ ਗੰਗਾ ਮਾਈ ਹੱਥ ਕੱਢ ਕੇ ਵੀ ਪ੍ਰਵਾਨ ਕਰੂਗੀ।
ਸੋ ਨਿਰਭੈ ਮਹਾਰਾਜ ਕੀ ਜੈ।
ਉਹ ਸਾਰੇ ਲੋਕ ਚੌ ਚੱਕਾਂ ਦੇ ਵਿੱਚ ਚਮਰੇਟਾ ਕਿ ਹਰ ਪਾਸੇ ਭਗਤ ਜੀ, ਭਗਤ ਜੀ ਹੋਣ ਲੱਗ ਪਏ। ਗੰਗਾ ਨਹਾ ਕੇ ਵਾਪਸ ਆ ਗਏ। ਸਵੇਰੇ ਇੱਕ ਸੇਠ ਆਵੇਗਾ। ਬਹੁਤ ਵੱਡਾ ਜਿਵੇਂ ਮੇਲਾ ਲੱਗਦਾ ਹੈ, ਇਸ ਤਰ੍ਹਾਂ ਦੁਨੀਆ ਇਕੱਠੀ ਹੋ ਗਈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਮੂਰਤੀ ਪੂਜਾ ਦਾ ਖੰਡਨ ਕੀਤਾ।
ਗੁਰੂ ਰਵਿਦਾਸ ਸ਼ਕਤੀ, ਭਗਵਾਨ ਰਵਿਦਾਸ ਸ਼ਕਤੀ।
ਚਿੜੀਆਂ ਬਾਗਾਂ ਵਿੱਚ ਅੰਮ੍ਰਿਤ ਵੇਲੇ ਅੰਮ੍ਰਿਤ। ਅੰਬਰੀ ਕੋਈ ਕੋਈ ਚਮਕਣ ਭਾਗ।
ਅੱਜ ਅਸੀਂ ਪਹੁੰਚੇ ਹਾਂ ਮਕੇਰੀਆਂ ਵਿਖੇ ਹੁਸ਼ਿਆਰਪੁਰ ਦੀ ਟੀਮ ਲੈ ਕੇ। Hoshiarpur Focus ਤੋਂ ਸੁਖਵਿੰਦਰ ਮਹਿਰਾ, ਨਾਲ ਉਹਨਾਂ ਦੇ ਸਹਿਯੋਗੀ ਰਮਨ ਤੰਗਰਾਲੀਆ। ਆਓ, ਅੱਜ ਗੁਰੂ ਰਵਿਦਾਸ ਜੀ ਦੀ ਸ਼ੋਭਾ ਯਾਤਰਾ ਦੇ ਵਿੱਚ ਅੱਜ ਸਾਡੇ ਇਲਾਕੇ ਦੀ ਸ਼ਖਸੀਅਤ ਪਹੁੰਚੇ ਨੇ। ਅੱਜ ਤੁਹਾਨੂੰ ਉਹਨਾਂ ਨਾਲ ਰੂਬਰੂ ਕਰਾਈਏ ਅਤੇ ਉਹਨਾਂ ਦੇ ਮੁਖ ਤੋਂ ਦੋ ਸ਼ਬਦ ਸੁਣੀਏ। ਜੀ ਪ੍ਰਧਾਨ ਜੀ।
ਮੈਂ ਜੀ ਆਪਣੇ ਵੱਲੋਂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਜਨਮ ਦਿਨ ਤੇ ਬਹੁਤ ਬਹੁਤ ਇਲਾਕਾ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਹਾਂ। ਤੇ ਨਾਲ ਹੀ ਅੱਜ ਬੜੀ ਖੁਸ਼ੀ ਦਾ ਦਿਹਾੜਾ ਹੈ, ਜਿਹੜਾ ਇਸ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਜੀ।
ਧੰਨਵਾਦ ਜੀ। ਆਓ, ਇੱਕ ਹੋਰ ਸ਼ਖਸੀਅਤ ਮਕੇਰੀਆਂ ਦੇ ਖਾਸ ਗੁਰੂ ਰਵਿਦਾਸ ਜੀ ਦੇ ਦਿਹਾੜੇ ਤੇ ਤੁਹਾਨੂੰ ਰੂਬਰੂ ਕਰਾਈਏ। Hoshiarpur Focus ਦੀ ਟੀਮ ਇਹਨਾਂ ਦੇ ਕੋਲ ਅੱਜ ਪਹੁੰਚੀ ਹੈ। ਹਾਂਜੀ ਪ੍ਰਧਾਨ ਜੀ।
ਸਭ ਤੋਂ ਪਹਿਲਾਂ ਮੈਂ Hoshiarpur Focus press ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। ਅੱਜ ਰਵਿਦਾਸ ਜੀ ਦਾ ਜਨਮ ਦਿਹਾੜਾ, ਉਹਨਾਂ ਨੇ ਮਾਣ ਬਖਸ਼ਿਆ ਦਰਸ਼ਨ ਮੱਛੀ ਵਾਲਾ ਮੁਕੇਰੀਆਂ ਨੂੰ ਇਹ ਛੋਟਾ ਜਿਹਾ ਕੰਮ ਕਰਨ ਦੇ ਵਿੱਚ, ਜਿਹਦੇ 'ਚ ਉਹਨਾਂ ਨੇ ਕੇਲੇ, ਸੇਬ, ਕੋਲਡ ਡਰਿੰਕ ਔਰ ਪਾਣੀ ਦੀ ਸੇਵਾ ਲਾਈ ਹੈ ਔਰ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹਰ ਸਾਲ ਇਹ ਵਾਲਾ ਸਾਨੂੰ ਮਾਣ ਤਾਣ ਮਿਲਦਾ ਰਹੇ। ਅਸੀਂ ਵੱਧ ਤੋਂ ਵੱਧ ਇਸ ਚੀਜ਼ ਦੇ ਵਿੱਚ ਅੱਗੇ ਰਵਾਂਗੇ।
ਧੰਨਵਾਦ ਜੀ। ਅੱਜ ਹੁਸ਼ਿਆਰਪੁਰ ਦੀ ਟੀਮ Hoshiarpur Focus Mukerian ਵਿਖੇ ਨਿਕਲ ਰਹੀ ਗੁਰੂ ਰਵਿਦਾਸ ਜੀ ਦੀ ਸ਼ੋਭਾ ਯਾਤਰਾ ਵਿੱਚ ਅੱਜ ਚਾਰ ਚੰਦ ਲਾ ਰਹੀ ਹੈ। ਇਸੇ ਸਬੰਧ ਵਿੱਚ ਅਸੀਂ ਮਕੇਰੀਆਂ ਪਹੁੰਚੇ ਹਾਂ, ਜਿੱਥੇ ਸੇਵਾਦਾਰ ਸ਼੍ਰੀ ਕਮਲ ਖੋਸਲਾ ਜੀ, ਉਹਨਾਂ ਨਾਲ ਤੁਹਾਨੂੰ ਰੂਬਰੂ ਕਰਾਈਏ ਅਤੇ ਸ੍ਰੀ ਗੁਰੂ ਰਵਿਦਾਸ ਦੇ ਜਨਮ ਦਿਹਾੜੇ ਤੇ ਕੁਝ ਦੋ ਲਫ਼ਜ਼ ਸੁਣੀਏ। ਸ਼ਮਸ਼ੇਰ ਸਿੰਘ ਸੇਰਾ ਜੀ, ਦਿਓ ਜੀ ਦੋ ਲਫ਼ਜ਼ ਬੋਲੋ ਗੁਰੂ ਮਹਾਰਾਜ।
ਅੱਜ ਜਿਹੜੀ ਇਹਨਾਂ ਨੇ ਸ਼ੋਭਾ ਯਾਤਰਾ ਸ੍ਰੀ ਗੁਰੂ ਰਵਿਦਾਸ ਜੀ ਦੇ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਕੱਢੀ ਹੈ, ਅਸੀਂ ਇਹ ਸਾਰੀ ਐਮਸੀ ਸਾਹਿਬਾਨ, ਪਰ ਜ਼ਿਲ੍ਹੇ ਦੇ ਪ੍ਰਧਾਨ ਸਾਰੇ ਉਹਨਾਂ ਦੇ ਸਵਾਗਤ ਵਾਸਤੇ ਇੱਥੇ ਖੜ੍ਹੇ ਹਾਂ। ਸਾਨੂੰ ਮਤਲਬ ਕਿ ਬਹੁਤ ਹੀ ਅੱਜ ਮਤਲਬ ਉਹ ਹੋ ਰਿਹਾ, ਪ੍ਰਾਊਡ ਹੋ ਰਿਹਾ ਕਿ ਇੰਨੀ ਸੰਗਤ ਇਕੱਠੀ ਹੋ ਕੇ ਸ੍ਰੀ ਗੁਰੂ ਰਵਿਦਾਸ ਜੀ ਦੇ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ ਸ਼ੋਭਾ ਯਾਤਰਾ 'ਤੇ ਸ਼ਾਮਲ ਹੋਈ ਆ। ਅਸੀਂ ਸਾਰੀ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇੱਥੇ ਜਿਹੜਾ ਨੇ ਪ੍ਰਸ਼ਾਦ ਦਾ ਲੰਗਰ ਲਾਇਆ ਕਮਲ ਖੋਸਲਾ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you ਪ੍ਰਧਾਨ ਜੀ। ਇਹ ਹਨ ਸਾਡੇ ਹੁਸ਼ਿਆਰਪੁਰ ਮਹਿਲਾ ਮੰਡਲ ਦੇ ਮਹਿਲਾ ਪ੍ਰਧਾਨ ਕਾਂਗਰਸ ਪਾਰਟੀ ਦੇ ਸ੍ਰੀ ਹਰਮਿੰਦਰ ਕੌਰ ਜੀ। ਆਓ ਉਹਨਾਂ ਨਾਲ ਗੱਲਬਾਤ ਕਰੀਏ। ਜੀ ਪ੍ਰਧਾਨ।
ਹਾਂਜੀ, ਅੱਜ ਸਾਡੇ ਸ਼ਹਿਰ ਮੁਕੇਰੀਆਂ ਵਿੱਚ ਗੁਰੂ ਰਵਿਦਾਸ ਜੀ ਦਾ ਨਗਰ ਕੀਰਤਨ ਕੱਢਿਆ ਜਾ ਰਿਹਾ ਆ। ਮੈਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਸਾਰਾ ਸ਼ਹਿਰ ਰਲ ਮਿਲ ਕੇ ਅੱਜ ਪੂਰਾ ਸਮਾਜ ਇਹ ਖੁਸ਼ੀ ਦਾ ਦਿਨ ਮਨਾ ਰਿਹਾ ਆ ਔਰ ਮੈਂ ਸਾਰਿਆਂ ਨੂੰ ਇਹ ਵਧਾਈ ਦੇ ਪਾਤਰ ਆ ਸ਼ਹਿਰ ਵਾਸੀ ਕਿ ਹਰ ਜਾਤ ਧਰਮ ਤੋਂ ਉੱਪਰ ਉੱਠ ਕੇ ਅਸੀਂ ਰਲ ਮਿਲ ਕੇ ਅੱਜ ਇਹ ਦਿਨ ਮਨਾ ਰਹੇ ਆ। ਔਰ ਸਾਰੇ ਇਲਾਕਾ ਨਿਵਾਸੀਆਂ ਨੂੰ, ਕਮਲ ਖੋਸਲਾ ਜੀ ਜਿਨ੍ਹਾਂ ਨੇ ਸਾਰਾ ਅਰੇਂਜ ਕਰ ਰਹੇ ਆ, ਸਾਰੇ ਨਾਲ ਕਮੇਟੀ ਮੈਂਬਰ ਉਹਨਾਂ ਦੇ, ਅੱਜ ਅਸੀਂ ਅੰਬੇਦਕਰ ਚੌਂਕ 'ਚ ਇਕੱਠੇ ਹੋਏ ਆ ਜੋ ਲੰਗਰ ਦੀ ਸੇਵਾ ਕਰ ਰਹੇ ਸਾਰੇ ਰਲ ਮਿਲ ਕੇ। ਔਰ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦੇਣੀ ਆਪਣੇ ਇਲਾਕਾ ਨਿਵਾਸੀਆਂ ਨੂੰ ਜੀ।
Thank you ਜੀ। ਇਹ ਹਨ ਸਾਡੇ ਸ਼ਹਿਰ ਦੀ ਬਹੁਤ ਹੀ ਸ਼ਖਸੀਅਤ ਸ੍ਰੀ ਕਮਲ ਖੋਸਲਾ ਜੀ, ਸਮਾਜ ਸੇਵਕ। ਉਹਨਾਂ ਦੇ ਮੁਖ ਤੋਂ ਦੋ ਸ਼ਬਦ ਸ੍ਰੀ ਗੁਰੂ ਰਵਿਦਾਸ ਜੀ ਦੀ ਸ਼ੋਭਾ ਯਾਤਰਾ ਲਈ। ਜੀ ਪ੍ਰਧਾਨ ਜੀ।
ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ, ਜੈ ਸੰਵਿਧਾਨ। ਮੈਂ ਕਮਲ ਖੋਸਲਾ, ਪ੍ਰਧਾਨ doctor BR Ambedkar welfare mission Punjab ਅਤੇ ਮੁਕੇਰੀਆਂ ਹਲਕੇ ਤੋਂ ਇੱਕ ਸਮਾਜ ਸੇਵੀ। ਅੱਜ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ, ਉਹਨਾਂ ਦੇ 648ਵੇਂ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਜਿਹੜੀ ਕਿ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਸੇਵਕ ਸਭਾ ਮੁਕੇਰੀਆਂ ਗੁਰਦੇਵਪੁਰ ਵੱਲੋਂ ਅੱਜ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ, ਉਹਦੇ ਸੰਬੰਧ 'ਚ ਅਸੀਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੇ ਮਿਲ ਕੇ ਤੇ ਇੱਕ ਵਿਸ਼ਾਲ ਲੰਗਰ ਦਾ ਆਯੋਜਨ ਕੀਤਾ। ਅੱਜ ਉਹ ਪਰਮਪਿਤਾ ਪਰਮਾਤਮਾ ਸਤਿਗੁਰੂ ਰਵਿਦਾਸ ਮਹਾਰਾਜ, ਜਿਨ੍ਹਾਂ ਨੇ ਸਾਨੂੰ ਵਹਿਮਾਂ ਭਰਮਾਂ ਆਡੰਬਰਾਂ ਤੋਂ ਦੂਰ ਰਹਿਣ ਲਈ ਕਿਹਾ ਅਤੇ ਸਾਨੂੰ ਇਕੱਠੇ ਹੋ ਕੇ ਇਸ ਸਮਾਜ ਦੇ ਵਿੱਚ ਜੀਣ ਦੀ ਸਿੱਖਿਆ ਦਿੱਤੀ, ਅੱਜ ਉਸ ਰਹਿਬਰ ਨੂੰ ਯਾਦ ਕਰਦਿਆਂ ਅਸੀਂ ਸਾਰਿਆਂ ਨੇ ਮਿਲ ਮਿਲ ਕੇ ਤੇ ਇਹ ਲੰਗਰ, ਇਸ ਸ਼ੋਭਾ ਯਾਤਰਾ ਦਾ, ਇਸ ਨਗਰ ਕੀਰਤਨ ਦਾ ਅਸੀਂ ਇਸਤਕਬਾਲ ਕੀਤਾ ਹੈ, ਸਵਾਗਤ ਕੀਤਾ ਹੈ। ਸੋ ਮੈਂ ਅੱਜ ਪੂਰੀ ਲੁਕਾਈ ਨੂੰ ਅਤੇ ਖਾਸ ਤੌਰ ਤੇ ਮੁਕੇਰੀਆਂ ਹਲਕਾ ਨਿਵਾਸੀਆਂ ਨੂੰ ਇਸ ਮੌਕੇ ਤੇ ਲੱਖ ਲੱਖ ਮੁਬਾਰਕਬਾਦ ਦਿੰਦਾ ਵਾਂ ਅਤੇ ਨਾਲ ਦੀ ਨਾਲ ਸਾਰਿਆਂ ਨੂੰ ਬੇਨਤੀ ਕਰਦਾ ਕਿ ਚੰਗੇ ਮਾੜੇ ਦੀ ਪਛਾਣ ਕਰਕੇ ਤੇ ਫੇਰ ਇਕਜੁੱਟਤਾ ਬਣਾਓ ਤੇ ਨਾਲ ਦੀ ਨਾਲ ਸਤਿਗੁਰੂ ਰਵਿਦਾਸ ਦੇ ਮਹਾਰਾਜ ਦੇ ਦੱਸੇ ਹੋਏ ਰਸਤੇ ਤੇ ਚੱਲਣ ਦੀ ਆਪਾਂ ਕੋਸ਼ਿਸ਼ ਕਰੀਏ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਰਵਿਦਾਸ ਸ਼ਕਤੀ ਅਮਰ ਰਹੇ! ਰਵਿਦਾਸ ਸ਼ਕਤੀ
ਅੱਜ ਅਸੀਂ ਗੁਰੂ ਰਵਿਦਾਸ ਜੀ ਦੀ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਏ ਹਾਂ। ਇਹਨਾਂ ਵਿੱਚ ਇੱਕ ਸਾਡੇ ਸ਼ਹਿਰ ਦੀ ਬਹੁਤ ਹੀ ਉੱਘੀ ਸ਼ਖਸੀਅਤ, ਸਾਡੇ ਪੂਜਨ ਵਧੀਆ ਕੋਲਕਾਤਾ ਔਰ ਮਾਂ ਚਿੰਤਪੁਰਨੀ ਕਲੱਬ ਦੇ ਪ੍ਰਧਾਨ ਸ਼੍ਰੀ ਪ੍ਰਦੀਪ ਖਤਰਾ ਜੀ, ਅੱਜ ਰੂਬਰੂ ਕਰਾਈਏ ਉਹਨਾਂ ਨਾਲ। ਪ੍ਰਧਾਨ ਜੀ, ਦੋ ਲਫ਼ਜ਼ ਆਪਣੇ ਮੁਖ ਤੋਂ ਸਾਨੂੰ ਚਾਨਣਾ ਪਾਓ।
ਮੈਂ ਪ੍ਰਦੀਪ ਖਤਰਾ, ਸ਼੍ਰੀ ਜੈ ਮਾਂ ਚਿੰਤਪੁਰਨੀ ਕਲੱਬ ਮੁਕੇਰੀਆਂ, ਸ਼੍ਰੀ ਰਾਮਾ ਡਰਾਮਾਟਿਕ ਕਲੱਬ ਮੁਕੇਰੀਆਂ ਤੇ ਸਾਰੇ ਸ਼ਹਿਰ ਨਿਵਾਸੀਆਂ ਵੱਲੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਗੁਰਪੁਰਬ ਦੇ ਉਪਲਕਸ਼ ਦੇ ਵਿੱਚ ਆਪ ਸ਼ਹਿਰ ਨਿਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਨਗਰ ਕੀਰਤਨ ਦੇ ਸੰਬੰਧ ਦੇ ਵਿੱਚ ਹਰ ਸਾਲ ਕੜਾਹ ਪ੍ਰਸ਼ਾਦ ਦਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਰਤਾਇਆ ਜਾ ਰਿਹਾ। ਆਪ ਸਾਰਿਆਂ ਨੂੰ ਇੱਕ ਵਾਰ ਫੇਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ, ਲੱਖ ਲੱਖ ਮੁਬਾਰਕਾਂ।
ਧੰਨਵਾਦ ਜੀ।
ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਉਤਸਵ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੇ ਆ ਜੀ, ਔਰ ਪਰਮ ਪਿਤਾ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਸ੍ਰੀ ਗੁਰੂ ਮਹਾਰਾਜ ਜੀ ਦੀ ਕਿਰਪਾ ਸਦਾ ਹੀ ਸਾਡੇ ਸਾਰਿਆਂ ਤੇ ਬਣੀ।